ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, On Pro Punjabi ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਹਾਡੇ ਵਾਸਤੇ ਇੱਕ ਅੱਜ ਅਸੀਂ ਰਾਹਤ ਦੀ ਖਬਰ ਲੈ ਕੇ ਆਏ ਹਾਂ। ਤੁਹਾਨੂੰ ਪਹਿਲਾਂ ਫੇਸਬੁੱਕ ਤੇ ਅਸੀਂ ਪੰਚਕੂਲਾ ਦਿਖਾਇਆ ਤੇ ਹੁਣ ਅਸੀਂ ਜਿਹੜਾ ਹੈਗਾ ਡੇਰਾ ਬੱਸੀ ਵਾਲਾ ਪੁਲ ਹੈ ਜਿਹੜਾ ਜੀਰਕਪੁਰ ਵਾਲਾ, ਅਸੀਂ ਉਸ ਪੁਲ ਦੇ ਉੱਪਰ ਖੜੇ ਹਾਂ ਤੇ ਇੱਥੇ ਤੁਹਾਨੂੰ ਘੱਗਰ ਦੇ ਜਿਹੜੇ ਹਾਲਾਤ ਹੈ ਉਹ ਦਿਖਾ ਰਹੇ ਹਾਂ। ਤੇ ਪਹਿਲਾਂ ਪੰਚਕੂਲਾ ਦਿਖਾਇਆ ਤੇ ਉੱਥੇ ਵੀ ਹਾਲਾਤ ਹੈ ਜਿਹੜੇ ਬਿਲਕੁਲ ਨਾਰਮਲ ਸੀ, ਤਾਂ ਹੁਣ ਇੱਥੇ ਵੀ ਬਿਲਕੁਲ ਹਾਲਾਤ ਹੈ ਜਿਹੜੇ ਨਾਰਮਲ ਹੈ। ਜੇ ਆਪਾਂ ਇੱਥੇ ਦੇਖੀਏ ਤਾਂ ਸਿਰਫ 1 ਫੁੱਟ ਪਾਣੀ ਦਾ ਜਿਹੜਾ ਲੈਵਲ ਹੈ ਇਸ ਟਾਈਮ ਇੱਥੇ ਚੱਲ ਰਿਹਾ ਹੈਗਾ, 1 ਫੁੱਟ ਪਾਣੀ ਹੈ ਸਿਰਫ ਇੱਥੋਂ। ਤੇ ਜਿਹੜੇ ਹਾਲਾਤ ਆ ਬਿਲਕੁਲ ਨਾਰਮਲ ਹੈ, ਧੁੱਪ ਨਿਕਲੀ ਹੋਈ ਹੈ। ਪਿਛਲੇ 2 ਦਿਨਾਂ ਤੋਂ ਇੱਥੇ ਕੋਈ ਹਲਕੀ ਬੂੰਦਾਬਾਂਦੀ ਤੋਂ ਬਿਨਾਂ ਕੋਈ ਬਹੁਤੀ ਬਾਰਿਸ਼ ਵੀ ਹੈ ਜਿਹੜੀ ਪੰਚਕੂਲੇ ਚੰਡੀਗੜ੍ਹ ਦੇ ਵਿੱਚ ਹੈ ਜਿਹੜੀ ਨਹੀਂ ਪਈ। ਤਾਂ ਕਿਸੇ ਨੂੰ ਵੀ ਡਰਨ ਦੀ ਜਾਂ ਘਬਰਾਉਣ ਦੀ ਲੋੜ ਨਹੀਂ ਹੈਗੀ, ਜਿਹੜਾ ਹੈਗਾ ਨਾਰਮਲ ਪਾਣੀ ਹੈ ਜਿਹੜਾ ਹੋ ਚੁੱਕਿਆ ਹੈਗਾ। ਆਉਣ ਵਾਲੇ 1-2 ਦਿਨਾਂ ਦੇ ਵਿੱਚ ਆਪਣੇ ਮਾਲਵਾ ਬੈਲਟ ਦੇ ਏਰੀਏ 'ਚ, ਚਾਹੇ ਆਪਾਂ ਲਾ ਲਓ ਵੀ ਸੰਗਰੂਰ ਦਾ, ਪਟਿਆਲੇ ਦਾ, ਪਾਤੜਾਂ ਦਾ, ਖਨੌਰੀ ਦਾ, ਟੋਹਾਣੇ ਦਾ, ਚਾਂਦਪੁਰੇ ਦਾ, ਸਰਦੂਲਗੜ੍ਹ ਦਾ ਸਾਰਾ ਏਰੀਆ ਜਿਹੜਾ ਘੱਗਰ ਨਾਰਮਲ ਹੋ ਜੂਗੀ ਤੇ ਪਾਣੀ ਹੈ ਜਿਹੜਾ ਥੱਲੇ ਜਾਣਾ ਸ਼ੁਰੂ ਹੋ ਜੂ। ਅਸਲ ਤਾਂ ਕੀ ਹੈ ਵੀ ਮੈਨੂੰ ਕੱਲ੍ਹ ਤੋਂ ਇੱਥੇ ਆਇਆ ਹੋਇਆਗਾ ਮੈਂ, ਤੇ ਨਾਰਮਲ ਹੋ ਗਿਆ ਹੋਊਗਾ, ਨਹੀਂ ਹੋਇਆ ਤਾਂ ਸਾਰੇ ਵੀਰਾਂ ਨੂੰ ਜਾਣ ਕੇ ਖੁਸ਼ੀ ਹੋਊ ਵੀ 1-2 ਦਿਨਾਂ ਦੇ ਵਿੱਚ ਇਹ ਜਿਹਾ ਘੱਗਰ ਹੈ ਜਿਹੜਾ ਬਿਲਕੁਲ ਨਾਰਮਲ ਹੋ ਜੂਗਾ। ਬਿਲਕੁਲ ਇੱਥੇ ਪਾਣੀ ਦੀ ਸਥਿਤੀ ਨਾਰਮਲ ਹੈ, ਕੋਈ ਡਰ ਨਹੀਂ ਹੈਗਾ, ਬਿਲਕੁਲ ਪਾਣੀ ਉੱਪਰ ਤੱਕ ਜਾ ਕੇ ਵਾਪਸ ਆ ਚੁੱਕਿਆ ਹੈਗਾ। ਆਹ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਫੂਸ ਹੈ ਜਿਹੜਾ ਚੜਿਆ ਹੋਇਆ ਨਾ ਉੱਪਰ ਆਹ ਸਾਰਾ, ਇਹ ਹੁਣ ਜਿਹੜਾ ਪਾਣੀ ਆਇਆ ਸੀ ਘੱਗਰ ਦਾ ਉਸ ਨਾਲ ਚੜਿਆ ਹੈਗਾ। ਤੇ ਹੁਣ ਜੇਕਰ ਬਿਲਕੁਲ ਤਲੀ ਦੇ ਵਿੱਚ ਇਹ ਘੱਗਰ ਜਿਹੜਾ ਚੱਲ ਰਿਹਾ ਹੈਗਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਪਿੱਛੇ ਵੀਡੀਓ ਬਣਾਉਣ ਵਾਸਤੇ ਸਪੈਸ਼ਲ ਇੱਥੇ ਪਹੁੰਚੇ ਤਾਂ ਕਿ ਵੀਰਾਂ ਨੂੰ ਅਫਵਾਹਾਂ ਤੋਂ ਬਚਾਇਆ ਜਾ ਸਕਦੇ, ਕਿਤੇ ਨਾ ਕਿਤੇ ਅਫਵਾਹਾਂ ਤੋਂ ਬਚ ਸਕੀਏ ਆਪਾਂ। ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਆਪਣਾ ਸਬਸਕ੍ਰਾਈਬਰ ਤੇ ਫੋਲੋ ਹੈ ਜਿਹੜਾ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਦਾ ਮਤਲਬ ਇਹ ਹੈ ਵੀ ਉਹਨਾਂ ਲੋਕਾਂ ਤੱਕ ਵੀਡੀਓ ਜਿਹੜੀ ਪਹੁੰਚ ਜੂਗੀ ਜਿਹੜੇ ਲੋਕ ਵਿਚਾਰੇ ਡਰੇ ਹੋਏ ਆ, ਸਹਿਮੇ ਹੋਏ ਆ, ਕਿਤੇ ਨਾ ਕਿਤੇ ਆਪਣੀਆਂ ਫਸਲਾਂ ਨੂੰ ਬਚਾਉਣ ਵਾਸਤੇ, ਆਪਣੇ ਘਰਾਂ ਨੂੰ ਬਚਾਉਣ ਵਾਸਤੇ ਦਿਨ ਰਾਤ ਜਿਨ੍ਹਾਂ ਨੇ ਬੰਨਾਂ ਤੇ ਕੀਤਾ ਹੋਇਆ, ਉਹਨਾਂ ਨੂੰ ਕਿਤੇ ਰਾਹਤ ਦੀ ਖਬਰ ਮਿਲੂਗੀ। ਉਹਨਾਂ ਨੂੰ ਇਹ ਮਹਿਸੂਸ ਹੋਊਗਾ ਵੀ ਆਪਾਂ ਯਾਰ 2 ਦਿਨ ਬੰਨ ਹੋਰ ਰੋਕ ਲਿਆ ਤਾਂ ਪਾਣੀ ਹੈ ਜਿਹੜਾ ਨਾਰਮਲ ਹੋ ਜੂਗਾ। ਸਾਰੇ ਵੀਡੀਓ ਦੇਖਣ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਕਿਸੇ ਅਗਲੀ ਅਪਡੇਟ ਤੇ।